ਮੈਂ ਮੰਮੀ ਇੱਕ ਗੱਲ ਪੁੱਛਦੀ, ਜਿਹੜੀ ਮੇਰੀ ਨਾ ਸਮਝ ਵਿੱਚ ਆਂਦੀ ਜੇ। ਪੁੱਤ ਜੰਮੇ ਚਾਅ ਚੜ੍ਹਦਾ, ਧੀ ਜੰਮਦੀ ਵੈਣ ਮਾਂ ਪਾਂਦੀ ਜੇ, ਪੁੱਤ ਜੰਮੇ ਚਾਅ ਚੜ੍ਹਦਾ। ਜੀ ਧੀਆਂ ਜਦੋਂ ਮਾਵਾਂ ਬਣੀਆਂ, ਕਿੰਨੇ ਜੰਮੇ ਨੇ ਉਹਨਾਂ ਨੇ ਯੋਧੇ ਜੀ, ਕਿੰਨਾ ਉਹਨਾਂ ਜੱਜ ਜੰਮ ਤੇ ਜੀ, ਕਿੰਨਾ ਉਹਨਾਂ ਜੱਜ ਜੰਮ ਤੇ, ਸਾਂਭੇ ਜਿਨ੍ਹਾਂ ਨੇ ਅਦਾਲਤ ਅਹੁਦੇ ਜੀ, ਕਿੰਨਾ ਉਹਨਾਂ ਸਾਧੂ ਜੰਮ ਤੇ ਜੀ, ਕਿੰਨੇ ਉਹਨਾਂ ਸਾਧੂ ਜੰਮ ਤੇ, ਲੋਕੀ ਉਹਨਾਂ ਨੂੰ ਹੈ ਸੀਸ ਝੁਕਾਂਦੀ ਜੇ। ਪੁੱਤ ਜੰਮੇ ਚਾਅ ਚੜ੍ਹਦਾ, ਧੀ ਜੰਮਦੀ ਵੈਣ ਮਾਂ ਪਾਂਦੀ ਜੇ, ਪੁੱਤ ਜੰਮੇ ਚਾਅ ਚੜ੍ਹਦਾ। ਜੀ ਜਿਨ੍ਹਾਂ ਅਵਤਾਰ ਜੰਮ ਕੇ ਗੋਦ ਆਪਣੀ ਦੇ ਵਿੱਚ ਨੇ ਖਿਲਾਏ ਜੀ, ਜਿਨ੍ਹਾਂ ਗੁਰੂ ਪੀਰ ਜੰਮ ਕੇ ਨਾਂ ਜੱਗ ਵਿੱਚ ਰੋਸ਼ਨ ਕਰਾਏ, ਜਿਨ੍ਹਾਂ ਨੇ ਬੜੇ ਦਾਨੀ ਜੰਮ ਤੇ, ਜਿਨ੍ਹਾਂ ਨੇ ਬੜੇ ਦਾਨੀ ਜੰਮ ਤੇ, ਮਾਂ ਵੱਲ ਦੀ ਯਾਦ ਹੈ ਆਂਦੀ ਜੇ, ਪੁੱਤ ਜੰਮੇ ਚਾਅ ਚੜ੍ਹਦਾ। ਜੀ ਮੈਨੂੰ ਜਿੰਨੇ ਦੀਂਹਦੇ ਸਾਹਮਣੇ, ਸਾਰੇ ਮਾਵਾਂ ਦੇ ਇਹ ਪੁੱਤ ਨੇ ਕਹਾਉਂਦੇ ਜੇ। ਮਾਵਾਂ ਨਾ ਇਹ ਜੱਗ ਆਉਂਦੀਆਂ, ਫੇਰ ਇਹੋ ਵੀ ਜਗਤ ਨਾ ਆਉਂਦੇ। ਜੀ ਦੇਖੋ ਇੱਕ ਧੀ ਦੀ ਵੇਲ ਹੈ, ਜੀ ਦੇਖੋ ਇੱਕ ਧੀ ਦੀ ਵੇਲ ਹੈ, ਜਿਹੜੀ ਪੁੱਤਾਂ ਦੇ ਫਲਾਂ ਨੂੰ ਲਾਂਦੀ ਜੇ। ਪੁੱਤ ਜੰਮੇ ਚਾਅ ਚੜ੍ਹਦਾ, ਧੀ ਜੰਮਦੀ ਵੈਣ ਮਾਂ ਪਾਂਦੀ ਜੇ, ਪੁੱਤ ਜੰਮੇ ਚਾਅ ਚੜ੍ਹਦਾ। ਜੀ ਭਗਵਾਨ ਸਮਲੇ ਦਾ ਅੱਜ ਸਭ ਨੂੰ ਕਰੇ ਅਰਜ਼ੋਈ ਜੀ। ਧੀ ਤੇ ਪੁੱਤ ਇੱਕੋ ਗੱਲ ਹੈ, ਇਹਨਾਂ ਵਿੱਚ ਨਾ ਫਰਕ ਹੈ ਕੋਈ। ਉਹ ਅੱਖ 'ਚ ਨੁਕਸ ਪੈ ਗਿਆ, ਉਹ ਅੱਖ 'ਚ ਨੁਕਸ ਪੈ ਗਿਆ, ਜਿਹੜੀ ਇਹਨਾਂ 'ਚ ਭੁਲੇਖਾ ਪਾਂਦੀ ਜੇ। ਪੁੱਤ ਜੰਮੇ ਚਾਅ ਚੜ੍ਹਦਾ, ਧੀ ਜੰਮਦੀ ਵੈਣ ਪਾਂਦੀ ਜੇ, ਪੁੱਤ ਜੰਮੇ ਚਾਅ ਚੜ੍ਹਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।